ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਕਹਿੰਦੇ ਤੁਸੀਂ ਕਿਸੇ ਦੀ ਬੁਰਾਈ ਕਰ ਰਹੇ ਹੋ ਚਾਰ ਬੰਦਿਆਂ 'ਚ, ਠੀਕ ਤੁਹਾਡੇ ਉੱਠ ਜਾਣ ਤੋਂ ਬਾਅਦ ਉਹ ਤੁਹਾਡੀ ਬੁਰਾਈ ਕਰਨੀ ਸ਼ੁਰੂ ਕਰ ਦੇਣਗੇ। ਸੋ ਇਸ ਦੇ ਨਾਲ ਹੀ ਜੁੜਦੀ ਇੱਕ ਛੋਟੀ ਜਿਹੀ ਕਹਾਣੀ ਸ਼ੁਰੂ ਕਰਦੇ ਹਾਂ। ਕਹਿੰਦੇ ਇੱਕ ਇਨਸਾਨ ਹੁੰਦਾ, ਉਹਦੀ ਡੈਥ ਹੋ ਜਾਂਦੀ ਆ, ਉਹ ਮਰ ਜਾਂਦਾ ਵਾ। ਅਤੇ ਮਰਨ ਤੋਂ ਬਾਅਦ ਜਦੋਂ ਧਰਮਰਾਜ ਲੈਣ ਆਉਂਦਾ ਵਾ ਤਾਂ ਉਹ ਜਾਂਦਾ ਵਾ ਧਰਮਰਾਜ ਕੋਲੇ। ਧਰਮਰਾਜ ਉਹਦਾ ਜਿਹੜਾ ਵਹੀ ਖਾਤਾ ਵਾ, ਹਿਸਾਬ ਕਿਤਾਬ ਕਰਮਾਂ ਦਾ, ਪੁੰਨਾਂ ਦਾ, ਸਾਰਾ ਕੁਛ ਜੋੜਦਾ। ਉਹ ਕਹਿੰਦਾ, ਤੂੰ ਕਹਿੰਦਾ ਠੀਕ ਠਾਕ ਜਿਹੇ ਕੰਮ ਕੀਤੇ ਆ ਅਤੇ ਕਹਿੰਦਾ ਤੂੰ ਚੰਗੇ ਕੰਮ ਵੀ ਕੀਤੇ ਆ, ਤੈਨੂੰ ਉਹਦਾ ਫਲ ਦੇਣਾ ਜ਼ਰੂਰੀ ਆ। ਤਾਂ ਉਹ ਕਹਿੰਦਾ ਠੀਕ ਹੈ ਜੀ। ਧਰਮਰਾਜ ਕੀ ਕਰਦਾ, ਆਪਦੀ ਡਾਇਰੀ ਦਿੰਦਾ ਉਹਨੂੰ, ਕਹਿੰਦਾ ਆਹ ਡਾਇਰੀ ਫੜ ਅਤੇ ਆਹ ਪੈੱਨ ਫੜ ਅਤੇ ਜੋ ਵੀ ਲਿਖਣਾ ਤੇਰੇ ਕੋਲ 5 ਮਿੰਟ ਆ। ਉਹ ਕਹਿੰਦਾ ਠੀਕ ਆ। ਜਦੋਂ ਖੁਸ਼ੀ 'ਚ ਆ ਜਾਂਦਾ ਵਾ ਤਾਂ ਜਦੋਂ ਡਾਇਰੀ ਮਿਲ ਜਾਂਦੀ, ਪੈੱਨ ਮਿਲ ਜਾਂਦਾ ਵਾ, ਕੁਛ ਲਿਖਣਾ ਸ਼ੁਰੂ ਕਰਨਾ ਹੁੰਦਾ ਵਾ, ਤਾਂ ਉਹਦੇ 'ਤੇ ਇਹ ਲਿਖਿਆ ਹੁੰਦਾ ਵਾ, ਜਦੋਂ ਉਹ ਸੱਜਾ ਪੇਜ ਖੋਲ੍ਹਦਾ ਵਾ, ਪਹਿਲੇ ਪੇਜ 'ਤੇ ਲਿਖਿਆ ਹੁੰਦਾ, ਤੇਰੇ ਸੱਜੇ ਹੱਥ ਵਾਲੇ ਗੁਆਂਢੀ ਦੇ ਘਰ ਇੱਕ ਗੱਡੀ ਆਉਣ ਵਾਲੀ ਆ। ਤਾਂ ਉਹ ਬੜਾ ਜਲ ਉੱਠਦਾ, ਮਤਲਬ ਕਿ ਉਹਨੂੰ ਗੁੱਸਾ ਆਉਂਦਾ ਵੀ ਇਹਨਾਂ ਦੇ ਘਰ ਗੱਡੀ ਨਹੀਂ ਆਉਣੀ ਚਾਹੀਦੀ, ਇਹ ਟੂ ਵੀਲਰ 'ਤੇ ਠੀਕ ਆ। ਤਾਂ ਉਹ ਉਸ ਵਰਕੇ 'ਤੇ ਲਿਖ ਦਿੰਦਾ ਵਾ, ਇਹਨਾਂ ਦੇ ਘਰ ਗੱਡੀ ਨਾ ਆਵੇ, ਉਹ ਟੂ ਵੀਲਰ 'ਤੇ ਰਹੇ। ਜਦੋਂ ਦੂਜਾ ਵਰਕਾ ਖੋਲ੍ਹਦਾ ਵਾ ਤਾਂ ਉਹਦੇ 'ਤੇ ਲਿਖਿਆ ਹੁੰਦਾ, ਜਿਹੜਾ ਉਹਦੇ ਖੱਬੇ ਹੱਥ ਘਰ ਹੁੰਦਾ ਵਾ, ਵੀ ਉਹਨਾਂ ਦਾ ਵੀਜ਼ਾ ਆਉਣ ਵਾਲਾ, ਬਾਹਰ ਜਾਣਾ ਉਹਨਾਂ ਨੇ। ਤਾਂ ਉਹ ਲਿਖਦਾ ਵੀ ਨਹੀਂ ਨਹੀਂ, ਇਹਨਾਂ ਨੂੰ ਬਾਹਰ ਨਹੀਂ ਭੇਜਣਾ, ਇੱਥੇ ਹੀ ਠੀਕ ਹੈ, ਇੱਥੇ ਰੁਲਦੇ ਰਹਿਣ, ਇਹ ਨਹੀਂ ਹੋਣਾ ਚਾਹੀਦਾ। ਦੂਜੇ ਵਰਕੇ 'ਤੇ। ਜਦੋਂ ਤੀਜਾ ਵਰਕਾ ਖੋਲ੍ਹਦਾ ਵਾ, ਉਹਦੇ ਸਾਹਮਣੇ ਘਰ ਵਾਲਾ, ਤਾਂ ਉਹ ਦੇਖਦਾ ਵਾ ਵੀ ਉਹ ਇੱਕ ਲੀਡਰ ਬਣਨ ਵਾਲਾ ਸਾਹਮਣੇ ਘਰ ਵਾਲਾ। ਤਾਂ ਉਹ ਕਹਿ ਦਿੰਦਾ ਵਾ, ਨਹੀਂ, ਇਹ ਲੀਡਰ ਨਹੀਂ ਬਣਨਾ ਚਾਹੀਦਾ, ਇਹ ਬੰਦਾ ਸਹੀ ਨਹੀਂ ਗਾ, ਇਹਨੇ ਗਲਤ ਕੰਮ ਕੀਤੇ, ਇੱਦਾਂ ਇੱਦਾਂ ਕਰਕੇ ਕਾਫੀ ਕੁਛ ਬੋਲ ਦਿੰਦਾ ਵਾ ਅਤੇ ਇਹ ਲੀਡਰ ਨਹੀਂ ਬਣਨਾ ਚਾਹੀਦਾ।
ਤਾਂ ਇੱਕ ਚੌਥਾ ਵਰਕਾ ਖੋਲ੍ਹਦਾ ਉਹ ਆਪਦਾ, ਮਤਲਬ ਕਿ ਉਹਦੇ ਬੌਸ ਦਾ, ਜਿਹਦੇ ਥੱਲੇ ਉਹ ਨੌਕਰੀ ਕਰਦਾ ਹੁੰਦਾ ਵਾ। ਤਾਂ ਉਹ ਕਹਿੰਦਾ ਵੀ ਉਹਦੇ ਬੌਸ ਦਾ ਜਦੋਂ ਵਰਕਾ ਖੋਲ੍ਹਦਾ ਵਾ, ਕਹਿੰਦਾ ਉਹਦੇ ਬੌਸ ਦਾ ਪ੍ਰਮੋਸ਼ਨ ਹੋਣ ਵਾਲਾ ਵਾ। ਤਾਂ ਉਹ ਥੱਲੇ ਲਿਖ ਦਿੰਦਾ, ਨਹੀਂ, ਇਹ ਡਿਜ਼ਰਵ ਹੀ ਨਹੀਂ ਕਰਦਾ, ਵੀ ਇਹ ਨੌਕਰੀ ਡਿਜ਼ਰਵ ਨਹੀਂ ਕਰਦਾ, ਇਹ ਇੰਨੀ ਔਕਾਤ ਦਾ ਮਾਲਕ ਹੈ ਨਹੀਂ ਗਾ, ਇਹਨੂੰ ਨੌਕਰੀ ਪ੍ਰਮੋਸ਼ਨ ਨਹੀਂ ਮਿਲਣਾ ਚਾਹੀਦਾ, ਇਹ ਇੱਥੇ ਹੀ ਰਹੇ। ਅਤੇ ਜਦੋਂ ਪੰਜਵਾਂ ਵਰਕਾ ਖੋਲ੍ਹਦਾ ਵਾ, ਹਾਲੇ ਲਿਖਣ ਹੀ ਲੱਗਾ ਹੁੰਦਾ ਵਾ, ਧਰਮਰਾਜ ਉਹਦੇ ਹੱਥ 'ਚੋਂ ਡਾਇਰੀ ਖੋਹ ਲੈਂਦਾ, ਕਾਪੀ ਖੋਹ ਲੈਂਦਾ। ਕਹਿੰਦਾ, ਨਹੀਂ, ਤੇਰਾ ਟਾਈਮ ਪੂਰਾ ਹੋ ਗਿਆ, ਵੀ ਹੁਣ ਤੂੰ ਲਿਖ ਨਹੀਂ ਸਕਦਾ। ਜਿੰਨਾ ਟਾਈਮ ਦਿੱਤਾ ਸੀ, ਜਿੰਨੀ ਮੋਹਲਤ ਦਿੱਤੀ ਸੀ ਤੈਨੂੰ, ਉਹ ਟਾਈਮ ਖਤਮ ਹੋ ਚੁੱਕਾ, ਹੁਣ ਤੈਨੂੰ ਜਾਣਾ ਪੈਣਾ ਵਾ, ਅੱਗੇ ਲੈ ਚੱਲੇ ਹਾਂ। ਉਹ ਕਹਿੰਦਾ, ਮੇਰੀ ਵਾਰੀ ਆ ਗਈ ਆ, ਮੈਂ ਆਪਣਾ ਵਰਕਾ ਖੋਲ੍ਹ ਕੇ ਲਿਖਣ ਹੀ ਲੱਗਾ। ਕਹਿੰਦਾ, ਨਾ, ਵਕਤ ਪੂਰਾ ਹੋ ਗਿਆ, ਹੁਣ ਨਹੀਂ ਹੋ ਸਕਦਾ। ਤਾਂ ਧਰਮਰਾਜ ਉਹਨੂੰ ਕਹਿੰਦਾ, ਤੈਨੂੰ ਕੋਲ ਮੌਕਾ ਸੀਗਾ ਵੀ ਤੂੰ ਆਪਦੇ ਲੋਕਾਂ ਦੇ ਆਲੇ ਦੁਆਲੇ ਦਾ ਇੰਨਾ ਬੁਰਾ ਸੋਚਿਆ, ਇੰਨਾ ਮਾੜਾ ਬੋਲਿਆ, ਅਤੇ ਪਰ ਜੇ ਤੂੰ ਲੋਕਾਂ ਦਾ ਕਰ ਸਕਦਾ, ਤੇਰਾ ਵੀ ਕਿਹਨੇ ਕਰਨਾ ਵਾ? ਸੋ ਤੂੰ ਇਹ ਚੀਜ਼ ਡਿਜ਼ਰਵ ਨਹੀਂ ਕਰਦਾ, ਵੀ ਬਸ ਤੂੰ ਜਾ ਹੁਣ। ਤਾਂ ਸਟੋਰੀ ਤੋਂ ਇਹ ਸਿੱਖਣ ਨੂੰ ਮਿਲਦੀ, ਛੋਟੀ ਜਿਹੀ ਸਟੋਰੀ ਸੀ, ਸਿੱਖਣ ਨੂੰ ਇਹ ਮਿਲਦੀ ਹੈ, ਜੇ ਤੁਸੀਂ ਕਿਸੇ ਦਾ ਚੰਗਾ ਨਹੀਂ ਸੋਚਦੇ ਨਾ, ਰੱਬ ਵੀ ਤੁਹਾਡੇ ਬਾਰੇ ਚੰਗਾ ਨਹੀਂ ਸੋਚਦਾ ਫਿਰ। ਜੇ ਲੋਕਾਂ 'ਚ ਰੱਬ ਵੱਸਦਾ, ਇਨਸਾਨਾਂ 'ਚ ਰੱਬ ਵੱਸਦਾ, ਪਛਾਣੋ। ਜੇ ਕਿਸੇ ਦਾ ਦਿਲ ਦੁਖਾਉਂਦੇ ਆ ਤਾਂ ਸਮਝ ਲਓ ਰੱਬ ਦਾ ਦਿਲ ਦੁਖਾ ਰਹੇ ਆ। ਸੋ ਇਸ ਕਰਕੇ ਰੱਬ ਵੀ ਉਹਨੂੰ ਉੱਥੇ ਕੁ ਰੱਖਦਾ ਵਾ ਜਿੰਨੀ ਉਹ ਔਕਾਤ ਦਾ ਮਾਲਕ ਹੁੰਦਾ ਵਾ। ਸਭ ਦਾ ਸਤਿਕਾਰ ਕਰੋ, ਸਭ ਨੂੰ ਇੱਜ਼ਤ ਦਿਓ। ਇੱਜ਼ਤ ਲਓਗੇ, ਇੱਜ਼ਤ ਮਿਲੂਗੀ, ਨਹੀਂ ਤਾਂ ਨਹੀਂ। ਸੋ ਇਸ ਕਰਕੇ ਕਿਸੇ ਬਾਰੇ ਮਾੜਾ ਨਾ ਸੋਚੋ। ਜੇ ਤੁਸੀਂ ਕਿਸੇ ਦਾ ਮਾੜਾ ਸੋਚੋਗੇ, ਰੱਬ ਨੇ ਤੁਹਾਡਾ ਪਹਿਲਾਂ ਮਾੜਾ ਕਰ ਦੇਣਾ। ਸੋ ਇਸ ਕਰਕੇ ਜੋ ਵੀ ਕਰਨਾ ਚੰਗਾ ਕਰੋ, ਵਧੀਆ ਕਰੋ, ਹਰੇਕ ਦੀ ਮਦਦ ਕਰੋ, ਕਿਸੇ ਬਾਰੇ ਬੁਰਾ ਨਾ ਸੋਚੋ। ਸੋ ਇਹ ਸੀ ਅੱਜ ਦੀ ਸਟੋਰੀ। ਮਿਲਦੇ ਹਾਂ ਅਗਲੀ ਸਟੋਰੀ 'ਚ। ਰੱਬ ਰਾਖਾ। ਜੇ ਚੈਨਲ 'ਤੇ ਨਵੇਂ ਆਏ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।